ਅੱਜ ਸਾਡੇ ਚੈਨਲ ਦੇ ਨਾਲ ਜੁੜੇ ਨੇ ਸ਼ਾਮ ਸੁੰਦਰ ਅਗਰਵਾਲ ਜੀ, ਜੋ ਕਿ ਬੀਜੇਪੀ ਦੇ ਮੰਡਲ ਪ੍ਰਧਾਨ ਨੇ। ਜੋ ਪੰਜਾਬ ਦੀ ਮੌਜੂਦਾ ਸਰਕਾਰ ਹੈ, ਉਸ ਬਾਰੇ ਉਹ ਸਾਡੇ ਦਰਸ਼ਕਾਂ ਨਾਲ ਗੱਲ ਸਾਂਝੀ ਕਰਨਗੇ, ਉਹਨਾਂ ਦੇ ਵਿਚਾਰ ਜਾਣਦੇ ਆ। ਕੀ ਕਹਿਣਾ ਚਾਹੁੰਦੇ ਆ ਅਗਰਵਾਲ ਸਾਹਿਬ?
ਪੰਜਾਬ ਸਰਕਾਰ ਦਾ ਤਾਂ ਦੇਖੋ ਜੀ, ਇਸ ਟਾਈਮ ਤੁਹਾਨੂੰ ਪਤਾ ਹੀ ਹੈ ਸਭ ਦਾ, ਲੋਕ ਤਰਾਹੀ ਤਰਾਹੀ ਕਰੀ ਜਾਂਦੇ ਆ ਨਸ਼ਿਆਂ 'ਚ। ਮੈਂ ਹੁਣ ਵੀ ਥੋੜ੍ਹੀ ਦੇਰ ਪਹਿਲਾਂ ਵੀਡੀਓ ਦੇਖੀ ਜਾਂਦਾ ਸੀ, ਇੱਕ ਲੇਡੀ ਵਿਚਾਰੀ ਰੋਈ ਜਾਂਦੀ, ਉਹਦਾ ਵਿਚਾਰੀ ਦਾ ਕੀ ਕਸੂਰ ਹੈ? ਉਹਦਾ ਪਿਓ 25 ਸਾਲ ਦਾ ਮੁੰਡਾ ਉਹਦਾ ਮਤਲਬ ਮਾਰਿਆ ਗਿਆ। ਉਹ ਕਹਿੰਦੀ ਮੈਂ ਇਹਨੂੰ ਲਾਸ਼ ਨੂੰ ਵੀ ਨਹੀਂ ਮੈਨੂੰ ਚੱਕਣ ਦਾ ਦਿਲ ਨਹੀਂ ਕਰਦਾ ਵੀ ਇਹਨੂੰ ਮੈਂ ਘਰੋਂ ਘਰੋਂ ਕਿਵੇਂ ਕੱਢਦਾ। ਇੱਕੋ ਮੁੰਡਾ ਸੀ ਉਹਦਾ। ਪਤਾ ਨਹੀਂ ਸਰਕਾਰ ਕੀ ਕਰਦੀ ਹੈ, ਕਿਉਂ ਸੁੱਤੀ ਪਈ ਹੈ, ਕੀ ਹੋਇਆ ਪਿਆ ਉਹਨਾਂ ਨੂੰ। ਗੁੰਡਾਗਰਦੀ ਵਧੀ ਪਈ ਹੈ, ਲੋਕਾਂ ਨੂੰ ਚਿੱਠੀਆਂ ਆਈ ਜਾਂਦੀਆਂ, ਕੋਈ ਮਤਲਬ ਕੋਈ ਗੱਲਾਂ, ਮਤਲਬ ਹਰ ਪਾਸੇ ਐਂ ਲੱਗਦਾ ਪਿਆ ਵੀ ਜਿਵੇਂ ਬੁਰੇ ਹਾਲ ਹੋ ਗਏ ਹੁੰਦੇ ਆ ਲੋਕਾਂ ਦੇ। ਆਮ ਲੋਕਾਂ ਦਾ ਜੀਣਾ ਦੁੱਭਰ ਹੋਇਆ ਪਿਆ। ਜਿਹੜਾ ਸ਼ਰੀਫ ਬੰਦਾ ਹੈ, ਬਿਜ਼ਨਸਮੈਨ ਬੰਦੇ ਨੂੰ ਡਰ ਲੱਗਦਾ ਬਿਜ਼ਨਸ ਕਰਨ ਲੱਗੇ। ਸਾਡੀ ਉੱਥੇ ਫੈਕਟਰੀ ਹੈ, ਜੋ ਬਾਹਰ ਉੱਥੋਂ ਜਾਂਦੇ ਆ ਮੁੰਡੇ, ਈਵਨ ਜਿਹੜੇ ਚਲੋ ਮੋਟਰਸਾਈਕਲਾਂ 'ਤੇ ਮੁੰਡੇ ਜਾਂਦੇ ਨਾ, ਉਹਨਾਂ ਦੇ ਮੋਟਰਸਾਈਕਲ ਖੋਹੇ ਜਾਂਦੇ ਆ। ਇਹ ਲੁੱਟਾਂ ਖੋਹਾਂ ਇੰਨੀਆਂ ਦੁਨੀਆ ਭਰ ਦੀਆਂ ਲੁੱਟਾਂ ਖੋਹਾਂ ਹੋਈ ਜਾਂਦੀਆਂ ਹਰ ਵੇਲੇ। ਪਤਾ ਨਹੀਂ ਸਰਕਾਰ ਕਦੋਂ ਸੁਧਰੂਗੀ, ਕਦੋਂ ਨਹੀਂ ਸੁਧਰੂਗੀ। ਇਕੱਲੇ ਬਸ ਝੂਠੇ ਵਿਗਿਆਪਨ ਦੇਈ ਜਾਂਦੀ ਹੈ। ਹੁਣ ਤਾਂ ਤੁਹਾਨੂੰ ਪਤਾ ਹੀ ਆ, ਪਖਾਨਿਆਂ ਦਾ ਕਰ ਲਿਆ ਉਹਨਾਂ ਨੇ, ਮਹੂਰਤ ਕਰੀ ਜਾਂਦੇ ਆ। ਜਿਹੜੇ ਪਖਾਨੇ ਹਾਲੇ ਬਣੇ ਵੀ ਨਹੀਂ ਸੀਗੇ, ਉਹਨਾਂ ਦਾ ਮਹੂਰਤ ਕਰ ਲਿਆ। ਉਹ ਵੀ ਉਹਦਾ ਬਣਾਉਣ ਦਾ ਨਹੀਂ, ਉਹਦੀ ਰਿਪੇਅਰ ਕਰਨ ਦਾ ਉਹਦੇ ਪੱਥਰ ਮਤਲਬ ਪੱਥਰ ਲਾਈ ਜਾਂਦੀ ਹੈ। ਦੱਸੋ ਕੀ ਕਰੂਗਾ ਆਮ ਲੋਕ, ਕੀ ਕਰਨਗੇ ਦੱਸੋ?
ਤਾਂ ਅਗਰਵਾਲ ਸਾਹਿਬ, ਜੇ ਅਸੀਂ ਗੱਲ ਦੇਸ਼ ਦੀ ਕਰੀਏ, ਵਕਫ ਬੋਰਡ ਬਾਰੇ ਤੁਸੀਂ ਕੀ ਕਹਿਣਾ ਚਾਹੋਗੇ?
ਵਕਫ ਬੋਰਡ ਤਾਂ ਜਿਵੇਂ ਸਭ ਨੂੰ ਪਤਾ ਇੱਕ ਭੂ ਮਾਫੀਆ ਜੀ, ਜਿਹੜੇ 20, 50, 100, 200 ਬੰਦੇ ਜਿਹੜੇ ਹਿੰਦੁਸਤਾਨ ਦੇ ਵੱਡੇ ਬੰਦੇ ਆ, ਓਵੈਸੀ ਵਰਗੇ ਲੀਡਰ ਜਾਂ ਕਾਂਗਰਸ ਦੇ ਬੜੇ ਵੱਡੇ ਲੀਡਰ ਹੈ, ਸਾਰੇ ਸਾਰੇ ਉਹੀ ਉਹਨਾਂ ਦੇ ਮਾਲਕ ਹੈ ਅਤੇ ਉਹ ਆਪਦੀਆਂ ਜ਼ਮੀਨਾਂ ਖੋਹਣ ਦਾ ਉਹਨਾਂ ਨੇ ਤਰੀਕਾ ਬਣਾਇਆ ਹੋਇਆ। ਧਰਮ ਦੇ ਨਾਮ 'ਤੇ ਉਹਨਾਂ ਨੇ ਬਣਾ ਕੇ ਉਹਨਾਂ ਨੂੰ ਲੋਕਾਂ ਨੂੰ ਬੇਵਕੂਫ ਬਣਾਈ ਜਾਂਦੇ ਆ। ਉਹ ਕਦੇ ਮੰਦਰ ਦੀ 1500 ਸਾਲ ਪੁਰਾਣੇ ਮੰਦਰ ਨੂੰ ਆਪਦਾ ਦੱਸ ਦਿੰਦੇ ਆ, ਕਦੇ ਪਾਰਲੀਮੈਂਟ ਨੂੰ ਆਪਦਾ ਦੱਸ ਦਿੰਦੇ ਆ, ਕਦੇ ਅੰਬਾਨੀ ਦੀ ਕੋਠੀ ਨੂੰ ਆਪਦਾ ਦੱਸੀ ਜਾਂਦੇ ਆ। ਪਤਾ ਨਹੀਂ ਉਹਨਾਂ ਨੂੰ ਕੀ ਹੁਣ ਇਹ ਤਾਂ ਪਤਾ ਨਹੀਂ ਮੋਦੀ ਸਰਕਾਰ ਨੇ ਇੰਨੀ ਲੇਟ ਕਿਉਂ ਕੀਤਾ। ਇਹ ਤਾਂ ਜਿਹੜੇ ਪਹਿਲੇ 5 ਸਾਲ ਦੀ ਉਹਨਾਂ ਦੀ ਸਰਕਾਰ ਸੀ, ਪਹਿਲੇ ਸਾਲ ਹੀ ਇਹ ਬਿੱਲ ਪਾਸ ਹੋਣਾ ਚਾਹੀਦਾ ਸੀਗਾ। ਚਲੋ ਦੇਰ ਆਏ ਦਰੁਸਤ ਹੈ, ਜਦੋਂ ਵੀ ਸਰਕਾਰ ਨੇ ਆਇਆ ਅਤੇ ਪਰ ਹੁਣ ਲੋਕ ਵਿਰੋਧ ਕਰੀ ਜਾਂਦੇ ਆ। ਪੰਜਾਬ ਦੇ 20 ਦੇ 20 MP ਵਿਰੋਧ ਕਰੀ ਜਾਂਦੇ। ਹੁਣ ਤਾਂ ਗੱਲ ਨਹੀਂ ਸਮਝ ਆਉਂਦੀ ਕੀ ਕੀ ਹੋਇਆ ਉਹਨਾਂ ਨੂੰ। ਆਪਣੇ ਗੁਰਦੁਆਰਿਆਂ 'ਚ ਕਬਜ਼ੇ ਹੋਈ ਜਾਂਦੇ ਆ। ਪੰਜਾਬ ਦੀ ਕਿੰਨੀ ਜ਼ਮੀਨ ਵਕਫ ਬੋਰਡ ਦੀ ਕਬਜ਼ੇ 'ਚ ਹੈ, ਤੁਹਾਨੂੰ ਪਤਾ ਹੋਣਾ ਚਾਹੀਦਾ। ਪੰਜਾਬ ਦੀ ਜਿੰਨੀ ਵਕਫ ਬੋਰਡ 'ਚ ਪੰਜਾਬ ਦੀ ਜਿੰਨੀ ਜਗ੍ਹਾ ਹੈ, ਜੰਮੂ ਕਸ਼ਮੀਰ 'ਚ ਉਹਦਾ 10% ਵੀ ਨਹੀਂ ਹੈ। ਉੱਥੇ ਤਾਂ ਵਕਫ ਬੋਰਡ ਕਬਜ਼ਾ ਕਰਦਾ ਨਹੀਂ, ਇੱਥੋਂ ਦੀ ਪੰਜਾਬ ਦੀ ਲੋਕ ਪਤਾ ਨਹੀਂ ਮਤਲਬ ਪੰਜਾਬ 'ਚ ਆ ਕੇ ਉਹ ਕਬਜ਼ਾ ਕਰੀ ਜਾਂਦੇ ਆ। ਫਿਰ ਤੁਸੀਂ ਦੇਖੋ ਸਾਰੇ ਬਠਿੰਡੇ 'ਚ ਹੁਣ ਜਿੱਥੇ ਰੋਜ਼ ਗਾਰਡਨ ਚਲੇ ਜਾਓ, ਉਸ ਮਤਲਬ ਮਾਹੌਲ ਹੀ ਬਦਲਿਆ ਪਿਆ। ਪਤਾ ਨਹੀਂ ਕਿੱਥੋਂ ਆਈ ਜਾਂਦਾ ਸਾਰੇ ਜਿਹੜੇ ਯੂਪੀ ਦੇ ਜੋ ਹੋਰ ਦੇ ਬਿਹਾਰ ਦੇ ਗੁੰਡੇ ਆ, ਸਾਰੇ ਇੱਥੇ ਆ ਕੇ ਬਸੀ ਜਾਂਦੇ ਆ ਅਤੇ ਇੱਥੋਂ ਦੀ ਡੈਮੋਗ੍ਰਾਫੀ ਅੱਡ ਚੇਂਜ ਹੋ ਜਾਂਦੀ ਹੈ। ਪਤਾ ਨਹੀਂ ਸਰਕਾਰ ਨੂੰ ਕਦੋਂ ਸੁਰਤ ਆਊਗੀ, ਪੰਜਾਬ ਸਰਕਾਰ ਨੂੰ। ਆਪਣੇ ਗੁਰੂ ਤਾਂ ਹਮੇਸ਼ਾ ਦਸੇ ਗੁਰੂ ਪੰਜਾਬ ਦੇ ਮਤਲਬ ਪੰਜਾਬ ਦੇ ਲਾ ਲਓ, ਵੈਸੇ ਤਾਂ ਸਾਰੀ ਦੁਨੀਆ ਦੇ ਗੁਰੂ ਆ, ਉਹਨਾਂ ਨੇ ਆਪਦੀਆਂ ਜਾਨਾਂ ਸ਼ਹੀਦੀਆਂ ਦੇ ਤੀਆਂ ਇਹਨਾਂ ਵਾਸਤੇ, ਇਹਨਾਂ ਦੇ ਨਾਲ ਲੜਦੇ ਹੋਏ। ਅਤੇ ਆਪਣੇ ਪੰਜਾਬ ਵਾਲੇ ਲੋਕ ਪਤਾ ਨਹੀਂ ਕਿਉਂ ਜਿਹੜੇ ਲੀਡਰ ਥੋੜ੍ਹੇ ਜਿਹੇ ਹੋਏ ਵੇ ਆ ਵੀ ਸਾਨੂੰ ਮੁਸਲਮਾਨਾਂ ਦੀਆਂ ਵੋਟਾਂ ਪੈ ਜਾਣਗੀਆਂ, ਉਸ ਚੱਕਰ 'ਚ ਉਹਨਾਂ ਨੂੰ ਗੁਰੂਆਂ ਦੇ ਉਲਟ ਹੀ ਚੱਲੀ ਜਾਂਦੇ ਆ। ਘੱਟੋ ਘੱਟ ਗੁਰੂਆਂ ਦੇ ਉਲਟਾ ਤਾਂ ਨਾ ਚੱਲੋ ਆਪਦਾ।
ਤਾਂ ਇਸ ਦੇ ਨਾਲ ਹੀ ਗੱਲ ਕਰਾਂਗੇ ਬਠਿੰਡੇ ਦੀ ਸਿਆਸੀ ਬਾਰੇ, ਕੀ ਕਹਿਣਾ ਚਾਹੁੰਦੇ ਹੋ? ਕਿਉਂਕਿ ਬਠਿੰਡਾ ਪੰਜਾਬ ਦੇ ਵਿੱਚ ਇੱਕ ਹਰ ਪਾਸੇ, ਭਾਵੇਂ ਧਾਰਮਿਕ ਹੈ, ਸਮਾਜਿਕ ਹੈ ਜਾਂ ਰਾਜਨੀਤਿਕ ਹੈ, ਬਠਿੰਡੇ ਨੂੰ ਮੇਨ ਮੰਨਿਆ ਜਾਂਦਾ ਹੈ। ਤਾਂ ਬਠਿੰਡੇ ਦੇ ਨਾਲ ਤੁਸੀਂ ਬਿਲੋਂਗ ਕਰਦੇ ਹੋ, ਬਠਿੰਡੇ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਅੱਜ ਦੀ ਡੇਟ 'ਚ ਬਠਿੰਡਾ ਤਾਂ ਬਹੁਤ ਤਰੱਕੀ 'ਤੇ ਹੈ, ਵੈਸੇ ਤਾਂ ਤਰੱਕੀ ਕਰਦਾ ਰਿਹਾ, ਪਰ ਉਹ ਇਹ ਤਰੱਕੀ ਜਿਵੇਂ ਹੁਣ ਅੱਜ ਕੱਲ੍ਹ ਸਭ ਤੋਂ ਮੁੱਦਾ ਉੱਠਿਆ ਹੋਇਆ ਬੱਸ ਸਟੈਂਡ ਦਾ। ਮਤਲਬ ਪੁਰਾਣਾ ਬੱਸ ਸਟੈਂਡ ਵੀ ਰਹਿਣਾ ਚਾਹੀਦਾ ਉੱਥੇ, ਨਵਾਂ ਵੀ ਬਣਨਾ ਚਾਹੀਦਾ। ਜਿਵੇਂ ਅੱਜ ਕੱਲ੍ਹ ਵੱਡੇ ਸ਼ਹਿਰ ਵੱਡੇ ਹੋ ਗਏ, ਪੁਰਾਣੇ ਬੱਸ ਸਟੈਂਡ ਬਿਨਾਂ ਕੋਈ ਗੁਜ਼ਾਰਾ ਨਹੀਂ ਇੱਥੇ। ਸ਼ਹਿਰ 'ਚ ਤਾਂ ਬੱਸਾਂ ਜਾਣਗੀਆਂ ਨਾ, ਜੋ ਨਵਾਂ ਬੱਸ ਸਟੈਂਡ ਜਿੱਥੇ ਬਣਾਈ ਜਾਂਦੇ, ਸੋਚੀ ਜਾਂਦੇ ਆ, ਪਹਿਲਾਂ ਉੱਥੋਂ ਦੇ ਵਾਸਤੇ ਜਾਣ ਵਾਸਤੇ ਰਸਤਾ ਤਾਂ ਦੇਣ ਨਾ, ਸੜਕਾਂ ਤਾਂ ਬਣਾਉਣ ਉੱਥੋਂ ਜਾਣ ਵਾਸਤੇ। ਕਿੱਥੋਂ ਦੀ ਜਾਓਗੇ? ਇੱਥੇ ਤੁਸੀਂ ਲੇਕ ਦੇ ਕੋਲੇ ਜਾ ਵੜੋ, ਇੱਥੇ ਆਪਣਾ ਨਹਿਰ ਕੋਲੇ, ਇੱਥੋਂ ਦੀ ਕਿਵੇਂ ਇੰਨੇ ਆਟੋ ਚਲੇ ਜਾਣਗੇ? ਜੇ ਸਾਰਾ ਲੋਕ ਉੱਥੇ ਬਠਿੰਡੇ ਦੇ ਜਾਣ ਲੱਗ ਗਏ ਉਸ ਬੱਸ ਸਟੈਂਡ 'ਤੇ, ਤਾਂ ਕਿਵੇਂ ਆਉਣ ਜਾਣ ਹੋਊਗਾ? ਕੋਈ ਤਰੀਕਾ ਤਾਂ ਬਣਾਉਣ ਨਾ, ਕੋਈ ਪੁਲ ਬਣਾਉਣ ਜਾਂ ਬਣਾਉਣ, ਫਿਰ ਬੱਸ ਸਟੈਂਡ ਬਾਰੇ ਸੋਚਣ। ਬੱਸ ਸਟੈਂਡ ਬਣਨਾ ਚਾਹੀਦਾ, ਬਾਹਰ ਖੁੱਲ੍ਹਾ ਬਣਨਾ ਚਾਹੀਦਾ। ਸ਼ਹਿਰ ਵੱਡਾ ਹੋ ਗਿਆ, ਚਾਰੋਂ ਪਾਸੇ ਕਲੋਨੀਆਂ ਆ ਗਈਆਂ, ਹੋਰ ਬਣੀਆਂ, ਉਹਨਾਂ ਨੂੰ ਵੀ ਸਹੂਲਤ ਮਿਲੇ, ਇੱਥੇ ਲੋਕਲ ਇਹਨਾਂ ਨੂੰ ਵੀ ਸਹੂਲਤ ਮਿਲੇ। ਇਹਦਾ ਸਿਸਟਮ ਬਣਾਉਣਾ ਚਾਹੀਦਾ। ਜਿਹੜੀਆਂ ਬੱਸਾਂ ਬਾਹਰਲੀਆਂ ਉੱਧਰਲੇ ਪਾਸੇ ਜਾਂਦੇ ਉਹਨਾਂ ਨੂੰ, ਬਾਕੀ ਉੱਦੋਂ ਬਾਅਦ ਕੋਈ ਮਿਨੀ ਬੱਸਾਂ ਲਾਉਣ ਆਪਸ 'ਚ, ਕੋਈ ਸਿਸਟਮ ਇਹੋ ਜਿਹਾ ਬਣਾਉਣ ਵੀ ਛੋਟੇ ਬੱਸ ਸਟੈਂਡ ਤੋਂ ਸਟੇਸ਼ਨ 'ਤੇ ਜਾਣ ਵਾਸਤੇ, ਵੱਡੇ ਬੱਸ ਸਟੈਂਡ ਤੋਂ ਛੋਟੇ ਬੱਸ ਸਟੈਂਡ ਤੱਕ, ਪੁਰਾਣੇ ਬੱਸ ਸਟੈਂਡ ਤੱਕ ਇਹਨਾਂ ਦਾ ਸਿਸਟਮ ਬਣਾਉਣ, ਫਿਰ ਤਾਂ ਬੱਸ ਸਟੈਂਡ ਨੂੰ ਵੀ ਲੈ ਕੇ ਜਾਣ। ਬਾਕੀ ਪੰਜਾਬ ਦੇ ਬਠਿੰਡੇ ਦੇ ਹਾਲਤ ਵੀ ਥੋੜ੍ਹਾ ਜਿਹਾ ਉਹਦਾ ਲੁੱਟਾਂ ਖੋਹ ਦਾ ਤੁਹਾਨੂੰ ਪਤਾ ਹੀ, ਤੁਹਾਨੂੰ ਦੱਸਿਆ ਹੀ ਹੈ, ਬਹੁਤ ਬੁਰੇ ਹਾਲ ਆ ਬਠਿੰਡੇ ਦੇ। ਮੈਂ ਤਾਂ ਬਠਿੰਡੇ ਦੇ ਕਰਕੇ ਹੀ ਕਹਿ ਰਿਹਾ, ਬਠਿੰਡੇ ਬਾਰੇ ਪਤਾ ਹੁੰਦਾ ਸਾਨੂੰ ਵੀ ਸਾਡੇ ਲੁੱਟਾਂ ਖੋਹ ਹੋ ਰਹੀਆਂ। ਬਾਕੀ ਪੰਜਾਬ 'ਚ ਸਾਰਿਆਂ ਦੇ ਹਾਲਾਤ ਪਤਾ ਹੀ ਹੈ ਸਭ ਦੇ ਹੈਗੇ।
ਸਰ, ਜਿਸ ਤਰ੍ਹਾਂ 2027 ਦੇ ਇਲੈਕਸ਼ਨ ਨੇੜੇ ਆ ਰਹੇ ਨੇ, ਤਾਂ ਸਾਰੀ ਪਾਰਟੀਆਂ ਆਪਣਾ ਆਪਣਾ ਮੁੱਦਾ ਲੋਕਾਂ ਤੱਕ ਲੈ ਕੇ ਜਾ ਰਹੀਆਂ, ਤਾਂ ਬੀਜੇਪੀ ਵੱਲੋਂ ਕਿਸ ਤਰ੍ਹਾਂ ਤੁਸੀਂ ਕੋਸ਼ਿਸ਼ ਕਰ ਰਹੇ ਹੋ, ਕੀ ਕਰ ਰਹੇ ਹੋ?
ਦੇਖੋ ਜੀ, ਬੀਜੇਪੀ ਦੀ ਕੋਸ਼ਿਸ਼ ਤਾਂ ਹਮੇਸ਼ਾ ਪੋਜ਼ੀਟਿਵ ਹੁੰਦੀ ਹੈ। ਉਹਨਾਂ ਨੇ ਤਾਂ ਕਿਸੇ ਨੂੰ ਆਪਾਂ ਬੁਰਾ ਤਾਂ ਕਿਸੇ ਨੂੰ ਕਿਉਂ ਕਹੀਏ? ਬੀਜੇਪੀ ਦਾ ਤਾਂ ਤੁਸੀਂ ਪਰਫੋਰਮੈਂਸ ਦੇਖੋ।
ਵਿਚਾਰਧਾਰਾ ਇੱਕ।
ਬੀਜੇਪੀ ਆਪਦੀ ਵਿਚਾਰਧਾਰਾ ਹੈ, ਉਹਨਾਂ ਨੇ ਨਾ ਕਿਸੇ ਨਾਲ ਵੈਰ ਹੈ, ਨਾ ਕਿਸੇ ਨਾਲ ਦੁਸ਼ਮਣੀ ਹੈ। ਉਹਨਾਂ ਦੀ ਜਿੱਥੇ ਵੀ ਸਰਕਾਰ ਹੈ, ਮੋਦੀ ਸਰਕਾਰ ਨੇ ਹਮੇਸ਼ਾ ਹੀ ਕਿਸੇ ਨੂੰ ਧਰਮ ਦੇ ਨਾਮ 'ਤੇ ਨਹੀਂ ਤੋਲਿਆ, ਹਮੇਸ਼ਾ ਸਭ ਨੂੰ ਜਿਹੜੀਆਂ ਆਪਦੀਆਂ ਸਹੂਲਤਾਂ, ਜਿਹੜੀਆਂ ਆਪਦੀਆਂ ਸਕੀਮਾਂ ਦਿੱਤੀਆਂ। ਕਦੇ ਕੋਈ ਨਹੀਂ ਕਹਿ ਸਕਦਾ ਵੀ ਸਾਡੇ ਸ਼ਹਿਰ 'ਚ ਵੀ ਮੁਸਲਮਾਨ ਨੂੰ ਕੋਈ ਸਕੀਮ ਨਹੀਂ ਮਿਲੀ ਤਾਂ ਹਿੰਦੂ ਨੂੰ ਮਿਲ ਗਈ, ਜਾਂ ਸਿੱਖ ਨੂੰ ਨਹੀਂ ਮਿਲੀ ਜਾਂ ਉਹਨੂੰ ਮਿਲ ਗਈ, ਈਸਾਈ ਨੂੰ ਮਿਲ ਗਈ। ਉਹਨਾਂ ਦੀਆਂ ਸਕੀਮਾਂ ਸਾਰੀਆਂ ਸਾਰੇ ਗਰੀਬਾਂ ਵਾਸਤੇ ਸੇਮ ਹੈ। ਅਤੇ ਅੱਗੇ ਜੇ ਬੀਜੇਪੀ 'ਚ ਪੰਜਾਬ 'ਚ ਆ ਜੂਗੀ ਤਾਂ ਪੰਜਾਬ ਦਾ ਭਲਾ ਹੋ ਜੂਗਾ, ਨਹੀਂ ਤਾਂ ਜਿਵੇਂ ਪਹਿਲਾਂ ਪੰਜਾਬ ਜਿਵੇਂ ਪਹਿਲਾਂ ਕਿਸੇ ਟਾਈਮ ਦੂਜੇ ਨੰਬਰ 'ਤੇ ਹੁੰਦਾ ਸੀ, ਤੀਜੇ ਨੰਬਰ 'ਤੇ ਹੁੰਦਾ ਸੀ, ਹੁਣ ਇਹ ਪਤਾ ਨਹੀਂ ਕਿਹੜੇ ਨੰਬਰ 'ਚ ਲੱਗੇ, ਸਾਨੂੰ ਐਂ ਨਹੀਂ ਪਤਾ ਵੀ ਪੰਜਾਬ ਕਿਹੜੇ ਨੰਬਰ 'ਚ ਹੈਗਾ। ਬੁਰੇ ਹਾਲ ਆ ਪੰਜਾਬ ਦੇ, ਸਾਰੀ ਇਕੋਨਮੀ ਖਤਮ ਹੋ ਗਈ। ਇਹ ਪਹਿਲਾਂ ਤਾਂ ਲੋਕਾਂ ਨੇ ਬਦਲਾਅ ਕੀਤਾ ਸੀਗਾ ਵੀ ਚਲੋ ਕਾਂਗਰਸ ਨੂੰ ਛੱਡ ਕੇ ਬੀਜੇਪੀ ਨੂੰ ਛੱਡ, ਆਪਣਾ ਉਹਨੂੰ ਛੱਡ ਕੇ, ਅਕਾਲੀ ਦਲ ਨੂੰ ਛੱਡ ਕੇ ਲੋਕਾਂ ਨੇ ਬੜੇ ਭਾਰੀ ਉਹਨਾਂ ਨੂੰ ਦਿੱਤਾ ਸੀਗਾ ਆਪਣਾ ਮਤ ਦਿੱਤਾ ਸੀ ਇਹਨਾਂ ਨੂੰ, ਆਪ ਵਾਲਿਆਂ ਨੂੰ, ਵੀ ਥੋੜ੍ਹਾ ਜਿਹਾ ਚਲੋ ਬਦਲਾਵ ਚਾਹੀਏ, ਸਭ ਨੂੰ ਬਦਲਾਵ ਚਾਹੀਦਾ ਸੀਗਾ।
ਆਮ ਆਦਮੀ।
ਅਤੇ ਪਰ ਇਹਨਾਂ ਨੇ ਕੀ ਬਦਲਾਵ ਕਰਨਾ, ਇਹਨਾਂ ਦਾ ਹਾਲ ਦੇਖ ਹੀ ਰਹੇ ਹੋ ਤੁਸੀਂ। ਬਦਲਾਵ ਦੇ ਨਾਮ 'ਤੇ ਇਹਨਾਂ ਨੇ ਤਾਂ ਹੋਰ ਹੀ ਨਵੇਂ ਤਰ੍ਹਾਂ ਦਾ ਬਦਲਾਵ ਕਰਤਾ, ਨਾ ਕੋਈ ਤਰੱਕੀ, ਨਾ ਕੋਈ ਇੱਕ ਸੜਕ ਤੁਸੀਂ ਦੱਸ ਦਿਓ ਕੋਈ ਇਹਨਾਂ ਨੇ ਬਣਾਈ ਹੋਵੇ, ਕਿਸੇ ਪਾਸੇ ਦਿਖਾ ਦਿਓ ਵੀ ਕੋਈ ਸੜਕ ਇਹਨਾਂ ਨੇ ਬਣਾਈ ਹੋਵੇ, ਕੋਈ ਹਾਈਵੇ ਬਣਾਇਆ ਹੋਵੇ ਜਾਂ ਉਹ ਬਣਾਇਆ ਹੋਵੇ। ਜਿਹੜੇ ਰਿਪੇਅਰਾਂ ਵੀ ਨਹੀਂ ਹੁਣ ਤੱਕ ਕੀਤੀਆਂ ਜਾਂਦੀਆਂ ਇਹਨਾਂ ਤੋਂ, ਮਾੜੀ ਮੋਟੀ ਰਿਪੇਅਰ ਵੀ ਕਰ ਦੇਣ ਘੱਟੋ ਘੱਟ ਉਸ ਨਾਲ ਗੁਜ਼ਾਰਾ ਤਾਂ ਹੁੰਦਾ ਰਹੇ। ਅਤੇ ਹੁਣ ਟੋਲ ਕਹਿੰਦੇ ਅਸੀਂ ਬੰਦ ਕਰਤੇ ਜੀ, ਟੋਲ ਬੰਦ ਕਰਦੇ, ਪਰ ਟੋਲ ਬੰਦ ਕਰਨ ਨਾਲ ਸੜਕਾਂ ਤਾਂ ਬਣਨ ਨਾ, ਸਹੂਲਤਾਂ ਤਾਂ ਮਿਲਣ। ਇੱਦੋਂ ਤਾਂ ਸਾਡੇ ਤੋਂ ਟੋਲ ਲੈ ਲਓ, ਮਾੜਾ ਮੋਟਾ ਸਹੂਲਤ ਤਾਂ ਦਿਓ ਨਾ, ਸੜਕਾਂ ਤਾਂ ਬਣਾਓ ਨਾ, ਘੱਟੋ ਘੱਟ ਅਸੀਂ ਆਉਣ ਜਾਣ ਜੋਗੇ ਤਾਂ ਰਹੀਏ। ਅਤੇ ਵੀ ਜਦੋਂ ਹੁਣ ਤਾਂ ਬਸ ਲੋਕ, ਪੰਜਾਬ ਦੇ ਲੋਕ ਜ਼ਿਆਦਾਤਰ ਸਭ ਇਹ ਕਹਿਣ ਲੱਗ ਗਏ, ਜਿਵੇਂ ਯੋਗੀ ਆ ਯੂਪੀ 'ਚ, ਉਵੇਂ ਸਾਨੂੰ ਤਾਂ ਬੀਜੇਪੀ ਸਰਕਾਰ ਚਾਹੀਦੀ ਹੈ, ਫਿਰ ਹੀ ਪੰਜਾਬ ਦਾ ਹਾਲਾਤ ਸੁਧਰਨਗੇ। ਅਤੇ ਮੇਰੇ ਹਿਸਾਬ ਨਾਲ 2027 'ਚ ਲੋਕ ਤਿਆਰ ਬੈਠੇ ਆ, ਐਤਕੀ ਬੀਜੇਪੀ ਦੀ ਸਰਕਾਰ ਬਣੂਗੀ ਬਣੂਗੀ।
ਸਰ, ਗੱਲ ਕਰੀਏ ਨੌਜਵਾਨ ਪੀੜ੍ਹੀ ਦੀ ਤਾਂ ਨੌਜਵਾਨ ਪੀੜ੍ਹੀ ਚਾਹੇ ਮੈਡੀਕਲ ਨਸ਼ੇ ਕਰਨ ਲੱਗ ਗਈ, ਜਿਵੇਂ ਚਿੱਟਾ ਵਗੈਰਾ ਤਾਂ ਆਮ ਵਿਕਣ ਲੱਗ ਗਿਆ ਅਤੇ ਮੈਡੀਕਲ ਨਸ਼ੇ ਕਰਦੇ ਨੇ ਅਤੇ ਉਹਨਾਂ ਦੇ ਕਾਰਨ ਘਰਾਂ ਦੇ ਘਰ ਬਰਬਾਦ ਹੁੰਦੇ ਨੇ। ਨੌਜਵਾਨ ਪੀੜ੍ਹੀ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਤੁਸੀਂ?
ਬਸ ਨੌਜਵਾਨ ਪੀੜ੍ਹੀ ਨੂੰ ਤਾਂ ਇਹੀ ਸੰਦੇਸ਼ ਹੈ, ਤੁਸੀਂ ਆਪਦੇ ਖੇਤਾਂ 'ਚ ਕੰਮ ਕਰਕੇ ਆਪਦਾ ਤੁਸੀਂ ਤਰੱਕੀ ਕਰੋ, ਬਜਾਏ ਕੈਨੇਡਾ 'ਚ ਜਾ ਕੇ ਕੰਮ ਕਰਨ ਦੇ। ਉੱਥੇ ਲੋਕਾਂ ਦੀਆਂ ਨੌਕਰੀਆਂ ਕਰਦੇ ਹੋ, ਇੱਥੇ ਤੁਸੀਂ ਆਪ ਜ਼ਿਮੀਂਦਾਰ ਹੋ, ਆਪ ਤੁਸੀਂ ਹੈਗੇ ਹੋ। ਉਹਦੇ ਜੇ ਆਪਦਾ ਤੁਸੀਂ ਘਰ ਸੰਭਾਲੋਗੇ ਤਾਂ ਤੁਹਾਨੂੰ ਕੋਈ ਦਿੱਕਤ ਆਉਣੀ ਨਹੀਂ, ਫਿਰ ਨਸ਼ੇ ਕਰਨ ਦੀ ਲੋੜ ਹੀ ਨਹੀਂ ਪੈਣੀ। ਜਿਹੜਾ ਬੰਦਾ ਆਪਦੇ ਖੇਤ 'ਚ ਮਿਹਨਤ ਕਰੂ, ਆਪਦੀ ਦੁਕਾਨ 'ਤੇ ਮਿਹਨਤ ਕਰਦਾ, ਉਹ ਨਸ਼ਾ ਕਰਨ ਜਾਂਦਾ ਨਹੀਂ। ਜਿਹੜਾ ਵਿਹਲਾ, ਜਿਹੜਾ ਉਹ ਹੋ ਰਿਹਾ, ਉਹੀ ਨਸ਼ੇ ਕਰਦਾ। ਅਤੇ ਕੋਸ਼ਿਸ਼ ਕਰੋ ਕੰਮ 'ਚ ਲੱਗੋ ਜਾਂ ਗੇਮਾਂ ਖੇਡੋ। ਗੇਮਾਂ 'ਚ ਆਪਦਾ ਬਹੁਤ ਅੱਜ ਕੱਲ੍ਹ ਕਿੰਨੇ, ਜੇ ਮਾੜਾ ਜਿਹਾ ਵੀ ਕੋਈ ਸਿਆਣਾ ਬੱਚਾ ਹੁੰਦਾ, ਉਹ ਕਿਸੇ ਕ੍ਰਿਕਟ 'ਚ ਵੀ ਨਿਕਲ ਸਕਦਾ, ਹਾਕੀ 'ਚ ਵੀ ਨਿਕਲ ਸਕਦਾ। ਕਿੰਨਾ ਆਪਣਾ ਪੰਜਾਬ ਦੇ ਬੰਦਿਆਂ ਨੇ ਹਾਕੀ 'ਚ ਨਾਮ ਰੋਸ਼ਨ ਕੀਤਾ। ਹੁਣ ਤਾਂ ਕ੍ਰਿਕਟ ਦਾ IPL ਚੱਲ ਰਿਹਾ, ਕਿੰਨੇ ਕਿੰਨੇ ਅਭਿਸ਼ੇਕ ਸ਼ਰਮਾ ਵਰਗੇ ਬੱਚੇ, ਹਾਲਾਂਕਿ ਖੇਡਦੇ ਦੂਜੇ ਟੀਮ 'ਚੋਂ ਆ, ਪਰ ਫਿਰ ਵੀ ਨਾਮ ਤਾਂ ਪੰਜਾਬ ਦਾ ਰੋਸ਼ਨ ਕਰਦੇ ਹੀ ਹੈ ਨਾ ਉਹ। ਅਤੇ ਮੇਰੇ ਹਿਸਾਬ ਨਾਲ ਬਜਾਏ ਉਹਦੇ ਸਰਕਾਰ ਨੂੰ ਚਾਹੀਦਾ ਵੀ ਉਹਨਾਂ ਇੰਨੀਆਂ ਗੇਮਾਂ ਦਾ ਸਿਸਟਮ ਬਣਾਵੇ, ਗੇਮਾਂ 'ਚ ਉਹਨਾਂ ਨੂੰ ਪ੍ਰਾਈਜ਼ ਦੇਵੇ ਜਾਂ ਹੋਰ ਬਣੇ ਵੀ ਲੋਕ ਬੱਚਿਆਂ ਦਾ ਦਿਮਾਗ ਬਜਾਏ ਨਸ਼ਿਆਂ ਤੋਂ ਗੇਮਾਂ ਕੰਨੀ ਜਾਂ ਪੜ੍ਹਾਈ ਕੰਨੀ, ਜਾਂ ਸਕੂਲ ਕਾਲਜ ਇਹੋ ਜਿਹੇ ਹੋਰ ਖੋਲ੍ਹੇ ਜਾਣ ਥੋੜ੍ਹੇ ਜਿਹੇ, ਜਿਸ 'ਚ ਜਿਹੜਾ ਆਮ ਗਰੀਬ ਦਾ ਬੱਚਾ ਵੀ ਪੜ੍ਹ ਸਕੇ। ਖਾਸ ਕਰਕੇ ਗਰੀਬ ਦੇ ਬੱਚੇ ਨੂੰ ਟ੍ਰੇਨਿੰਗ ਦਿੱਤੀ ਜਾਵੇ, ਉਹ ਮਤਲਬ ਪੜ੍ਹਾਈ ਕਰਾਈ ਜਾਵੇ।
ਅਗਰਵਾਲ ਸਾਹਿਬ, ਅੱਜ ਕੱਲ੍ਹ ਦੇ ਬੱਚੇ 2 ਸਾਲ ਦੇ, 4 ਸਾਲ, 5 ਸਾਲ ਦੇ ਬੱਚੇ ਵੀ ਮੋਬਾਈਲਾਂ ਨਾਲ ਚਿਪਕੇ ਨੇ, ਉਹਨਾਂ ਲਈ ਕੀ ਸੰਦੇਸ਼ ਦੇਣਾ ਚਾਹੋਗੇ ਮੋਬਾਈਲਾਂ ਕਰਕੇ ਪੜ੍ਹਾਈ ਵੱਲ?
ਇਹ ਤਾਂ ਅਸਲੀਅਤ ਗੱਲ ਤਾਂ ਮੈਂ ਸਾਡੇ ਆਪਦੇ ਘਰੇ ਵੀ ਹੈ। ਇਸ ਮੇਰੇ ਤਾਂ ਆਪਦੇ ਪੋਤਾ ਪੋਤੀ ਰੋਟੀ ਵੀ ਮੋਬਾਇਲ ਦੇ ਕੇ ਖਾਂਦੇ ਆ, ਜੇ ਉਹਨਾਂ ਨੂੰ ਨਾ ਦਈਏ ਤਾਂ ਰੋਣ ਪਿੱਟਣ ਲੱਗ ਜਾਂਦੇ ਆ। ਉਹ ਇਸ ਚੀਜ਼ ਦਾ ਤਾਂ ਮੈਂ ਰੋਜ਼ ਹੀ ਸੋਚਦਾ ਵੀ ਕੀ ਕਰੀਏ ਕੀ ਨਾ ਕਰੀਏ। ਮੈਂ ਆਪਦੇ ਘਰ ਵੀ ਨਹੀਂ ਹੱਲ ਕਰ ਸਕਿਆ ਅਤੇ ਮੈਂ ਤੁਹਾਨੂੰ ਹੱਲ ਕੀ ਦੱਸਾਂ। ਜੇ ਕੋਈ ਮੇਰੇ ਮਨ 'ਚ ਕੋਈ ਹੱਲ ਆਇਆ ਤਾਂ ਮੈਂ ਆਪਦੇ ਪਹਿਲਾਂ ਘਰ ਹੀ ਕਰੂੰਗਾ, ਆਪਦੇ ਪੋਤਾ ਪੋਤੀ ਨੂੰ ਜ਼ਰੂਰ ਸਮਝਾਊਂਗਾ। ਬਥੇਰੀ ਕੋਸ਼ਿਸ਼ ਕਰਦੇ ਆ ਪਰ ਉਹ ਨਹੀਂ ਮੰਨਦੇ ਬੱਚੇ।